ਬਕਾਲਾ ਸਾਹਿਬ ਦੇ ਨਜ਼ਦੀਕ ਸਠਿਆਲੇ ਦੇ ਨੇੜੇ ਇੱਕ ਪਿੰਡ ਹੈ ਬੁਤਾਲਾ ਆ ਆਪ ਨੂੰ ਪਤਾ ਇੱਥੇ ਜਿਹੜੇ ਸੱਜਣ ਸੋਣ ਵੀ ਰਹਉਣਗੇ ਇੱਥੇ ਸਤਿਗੁਰੂ ਗੁਰੂ ਆਰਗਵਿੰਦ ਸਾਹਿਬ ਮਹਾਰਾਜ ਜੀ ਗਏ ਸਨ ਬੜੀ ਪਿਆਰ ਦੀ ਘਟਨਾ ਹੈ ਸੰਤ ਗਾਥਾ ਚ ਇਹਦਾ ਜ਼ਿਕਰ ਕੀਤਾ ਗਿਆ ਹੈ ਕਿੰਨੇ ਇੱਕ ਗੱਭਰੂ ਗੱਭਰੂ ਸ਼ਬਦ ਵਰਤਿਓ ਚ ਲਿਖੇ ਨੌਜਵਾਨ ਕਹਿ ਲੋ ਆਪਣੇ ਖੂ ਤੇ ਬੈਠਾ ਹੈ ਤੇ ਹੋਇਆ ਕਿ ਖੂਗ ਗੇੜ ਨਹੀਂ ਰਿਹਾ ਪਰ ਖੂ ਤੇ ਬੈਠਾ ਤੇ ਇੰਨੀ ਧੀਰ ਨੂੰ ਪੰਜ ਸੱਤ ਸ਼ਰੀਰ ਸਮਝੋ ਕੋਈ ਸ਼ਰੀਰ ਤੁਰੇ ਹੁੰਦੇ ਆ ਉਹਨਾਂ ਵਿੱਚੋਂ ਇੱਕ ਗੁਰਮੁਖ ਪਿਆਰਾ ਆਪਣੀ ਰਸਨਾ ਤੋਂ ਬੋਲ ਰਿਹਾ ਹੈ ਤੇ ਦੂਜੇ ਤੁਰਦੇ ਹੋਏ ਉਹਦੇ ਬਚਨ ਸੁਣਦੇ ਪਏ ਆ ਉਹ ਜਦੋਂ ਖੂ ਦੇ ਨੇੜੇ ਆਏ ਤੇ ਉਹ ਗੁਰਮੁਖ ਸ਼ਬਦ ਦਾ ਬਾਣੀ ਦਾ ਭੋਗ ਪਾਇਆ ਤੇ ਨਾਲ ਕਹਿਣ ਲੱਗੇ ਜੀ ਸਾਨੂੰ ਪਿਆਸ ਲੱਗੀ ਇਹ ਉਹਦਣ ਵਾਲੀ ਘਟਨਾ ਉਤੋਂ ਵੱਖਰੀ ਹੈ ਕਿਤੇ ਮਨ ਚਾਏ ਵੀ ਉਹ ਤੋਂ ਉਹਦਣ ਵੀ ਸੁਣਾਈ ਸੀ ਨਹੀਂ ਉਹ ਕਹਿਣ ਲੱਗੇ ਵੀ ਸਾਨੂੰ ਪਿਆਸ ਲੱਗੀ ਹੈ ਤੇ ਪਾਣੀ ਪਿਆ ਦੇਗਾ ਉਹ ਕਹਿੰਦਾ ਜੀ ਖੂ ਤਾਂ ਚੱਲਦਾ ਨਹੀਂ ਪਰ ਮੈਂ ਥੱਲੇ ਉਤਰ ਕੇ ਮਾਲ ਨਾਲੋਂ ਨਾ ਪੁਰਾਣੇ ਸੱਜਣਾਂ ਨੂੰ ਪਤਾ ਹੈ ਮਾਲ ਕੀ ਹੁੰਦੀ ਸੀ ਆ ਜਿਹੜੀ ਟਿੰਡ ਘੁੰਮਦੀ ਹੁੰਦੀ ਸੀ ਕੁੰਜ ਬਾਣੀ ਸ਼ਬਦ ਆਉਂਦੇ ਨੇ ਮਾਲ ਦਾ ਵੀ ਜ਼ਿਕਰ ਟਿੰਡ ਦਾ ਵੀ ਜ਼ਿਕਰ ਹੈ ਉਹ ਥੱਲੇ ਉਤਰਿਆ ਜੀ ਉਹਨੇ ਟਿੰਡ ਜਿਹੜੀ ਪਾਣੀ ਚ ਭਰੀ ਸੀ ਪਾਣੀ ਚ ਉਹ ਲੈ ਕੇ ਆ ਗਿਆ ਜਿਹੜਾ ਗੁਰਮੁਖ ਬਾਣੀ ਪੜ ਰਿਆ ਸੀ ਸ਼ਬਦ ਦਾ ਭੋਗ ਪੈ ਚੁੱਕਾ ਹੈ ਉਹਨੇ ਪੁੱਛਿਆ ਜੀ ਤੁਸੀਂ ਕੌਣ ਹੁੰਦੇ ਹੋ ਸੰਤ ਗਾਥਾ ਚ ਉਹਨਾਂ ਲਿਖਿਆ ਜੀ ਅਸੀਂ Hindu ਹੁੰਨੇ ਆ ਇਹ ਸ਼ਬਦ ਉੱਥੇ ਲਿਖਿਆ ਹੋਇਆ ਅਸੀਂ Hindu ਹੁੰਨੇ ਆ ਪਰ ਉਂਝ ਲੋਕੀ ਸੰ ਨੂੰ ਸਰਵਰੀਏ ਕਹਿੰਦੇ ਆ ਤੁਹਾਨੂੰ ਪਤਾ ਉਹਨਾਂ ਸਰਵਰ ਦੀ ਪੂਜਾ ਕਬਰਾਂ ਦੀ ਪੂਜਾ ਕੀਤੀ ਜਾਂਦੀ ਸੀ ਜੀ ਤੇ ਜਿਹੜੀ ਪੰਜਾਬ ਵਿੱਚ ਅੱਜ ਵੀ ਸ਼ਿਖਰਾਂ ਤੇ 사ਜਿਸ ਅਧੀਨ ਪ੍ਰਚਾਰੀ ਜਾ ਰਹੀ ਹੈ ਇਹ ਸਚਾਈ ਹੈ ਕਹਿੰਦੇ ਅਸੀਂ ਤੇ ਸਰਵਰ ਨੂੰ ਪੂਜਨੇ ਆ ਜੀ ਉਹ ਗੁਰਮੁਖ ਬਾਣੀ ਪੜਨ ਵਾਲੇ ਨੇ ਕਿਹਾ ਤੁਸੀਂ ਬੇਨੇਮੇ ਹੋ ਬੇਨੇਮੇ ਕਹਿੰਦੇ ਹੁੰਦੇ ਸਾਂ ਬੇਨੇਮੇ ਦਾ ਅਰਥ ਹੈ ਜਨਮ ਤੋਂ ਹਰਾ ਕਿੱਧਰ ਹੋਇਆ ਤੇ ਕੰਮ ਤੁਸੀਂ ਕੀ ਕਰਦੇ ਪਇਓ ਤੇਰੇ ਹੱਥ ਦਾ ਪਾਣੀ ਨਹੀਂ ਪੀਣਾ ਛੱਡ ਪਰਾਂ ਬੇਨੇਮਾ ਤੂੰ ਕਹਿੰਦੇ ਪਿਆਸ ਲੱਗੀ ਪਰ ਤੇਰੇ ਖਾਦਾ ਨਹੀਂ ਪੀਣਾ ਚਲੇਗਾ ਪਤਾ ਨਹੀਂ ਉਸ ਬੱਚੇ ਨੂੰ ਉਸ ਨੌਜਵਾਨ ਨੂੰ ਅੰਦਰ ਜਿਵੇਂ ਤੀਰ ਦੀ ਤਰ੍ਹਾਂ ਅਣਿਆਲਾ ਤੀਰ ਵੱਜ ਗਿਆ ਇੱਥੇ ਮੈਂ ਦੁਸ਼ੈ ਦੀਨ ਨਹੀਂ ਕਹਿ ਰਿਹਾ ਕਿਉਂਕਿ ਆਮ ਲੋਕ ਕਹਿੰਦੇ ਸ਼ਰਦਾ ਹੋਣੀ ਚਾਹੀਦੀ ਹੈ ਸ਼ਰਦਾ ਹੋਣੀ ਚਾਹੀਦੀ ਹੈ ਯਾਦ ਰੱਖਿਓ ਖਰਨ ਦੀ ਸ਼ਰਦਾ ਚਮਕਦੀ ਰੇਤ ਤੇ ਹੁੰਦੀ ਹੈ ਜਦੋਂ ਰੇਤ ਚਮਕਦੀ ਹੈ ਖਰਨ ਇਹ ਸ਼ਰਦਾ ਨਾਲ ਕਹਿੰਦਾ ਨਾ ਪਾਣੀ ਹੈ ਪਾਣੀ ਹੈ ਪਰ ਕਦੀ ਖਰਨ ਨੂੰ ਪਾਣੀ ਪੀਂਦਿਆ ਦੇਖਿਆ ਮਾਰੂਥਲ 'ਚ ਆ ਸੜਕ ਉੱਤੇ ਆਪਾਂ ਗਰਮੀ 'ਚ ਚੱਲਨੇ ਆ ਤੇ ਦੂਰੋਂ ਇੰਜ ਪ੍ਰਤੀਤ ਹੁੰਦਾ ਜਿਵੇਂ ਪਾਣੀ ਤੁਰਿਆ ਆ ਰਿਹਾ ਜਿਦਨ ਬੜੀ ਤੋਪ ਪੈਂਦੀ ਏ ਇਹ ਸ਼ਰਦਾ ਰੱਖ ਕੇ ਕਹੀ ਜੀ ਪਾਣੀ ਦੀ ਲੋੜ ਕੋਈ ਨਹੀਂ ਸਾਹਮਣੇ ਸੜਕ ਤੋਂ ਪਾਣੀ ਆ ਰਿਹਾ ਏ ਉਹ ਪਿਆਰਿਓ ਤਪ ਦੀ ਰੇਤ ਦੀ ਚਮਕ ਨੂੰ ਪਾਣੀ ਸਮਝ ਕੇ ਸ਼ਰਦਾ ਨਾ ਬਣਾਈਏ ਪਾਣੀ ਹੈ ਤੇ ਸ਼ਰਦਾ ਵਾਕੀ ਪ੍ਰਵਾਨ ਹੈ ਅਸੀਂ ਕਹਿੰਦੇ ਜੀ ਸਾਡੀ ਸ਼ਰਦਾ ਹੈ ਜਿਹਨੂੰ ਸ਼ਰਦਾ ਕਹਿੰਦੇ ਆ ਉਹਨੂੰ ਗੁਰੂ ਗੋਬਿੰਦ ਸਿੰਘ ਕੂਰ ਕਿਰਿਆ ਕਹਿੰਦੇ ਆ ਕਾਹੂ ਲੈ ਪਾਹਨ ਪੂਜ ਧਰਿਓ ਸਿਰ ਕਾਹੂ ਲੈ ਲਿੰਗ ਘਰੇ ਲਟਕਾਇਓ ਕਾਹੂ ਲਖਿਓ ਹਰ ਆਵਾਚੀ ਦਿਸ਼ਾ ਮੈਂ ਕਾਹੂ ਪਿਸ਼ਾਂ ਕੋ ਸੀਸਨ ਵਾਇਓ ਕੋ ਬੁਤਾਨ ਕੋ ਪੂਜਤਾ ਹੈ ਪਸ਼ ਕੋਈ ਪਸ਼ੂ ਬੰਦਾ ਬੁੱਤਾਂ ਦੀ ਪੂਜਾ ਕਰੀ ਜਾ ਰਿਹਾ ਹੈ ਕੋਈ ਕਬਰਾਂ ਨੂੰ ਪੂਜੀ ਜਾ ਰਿਹਾ ਹੈ ਮੈਂ ਕੋਈ ਸ਼ਬਦ ਆਪਣੇ ਕੋਲ ਨਹੀਂ ਗੁਰ ਸਿੱਖੋ ਖੇਦ ਹੁੰਦਾ ਹੈ ਕਿ ਸਿਰ ਤੇ ਦਸਤਾ ਪੱਗ ਬੰਨੀ ਹੁੰਦੀ ਏ ਤੇ ਵੀਰਵਾਰ ਨੂੰ ਲੈਨ ਚ ਲੱਗਾ ਹੁੰਦਾ ਪੀਰ ਦੇ ਉੱਤੇ ਤੇਲ ਚੜਨ ਵਾਸਤੇ ਤੇ ਇਹ ਇੱਕ ਪੂਰੀ ਕਿਰਿਆ ਹੈ ਸ਼ਰਦਾ ਨਖੀ مندر جگن ناتھ پوری کہ سنوا کوئی پچھم والے سی چکا رہ پاہن پوج درو سر کہوں لگ گرہ لٹکاؤ کہخو ہر اواچی دشا میں ਕਉ ਪਸ਼ਾਕ ਕੋ ਸੀਸ ਨਵਾਇਓ ਕੋ ਬੁਤਾਨ ਕੋ ਪੂਜਤ ਹੈ ਪਸ ਕੋ ਮਿਰਤਾਨ ਕੋ ਪੂਜਨਤਾਇਓ ਗੁਰੂ ਗੋਬਿੰਦ ਸਿੰਘ ਸਰਦਾ ਨਹੀਂ ਕਹਿਣ ਲੱਗੇ ਨਹੀਂ ਕੂਰ ਕਰਿਆ ਉਰਜੋ ਸਭ ਕੀ ਜਗ ਸ੍ਰੀ ਭਗਵਾਨ ਕੋ ਭੇਦ ਨਾ ਪਾਇਓ ਜਿਨੂੰ ਲੋਕ ਸਰਦਾ ਕਹਿੰਦੇ ਆ ਉਹਨੂੰ ਗੁਰੂ ਗੋਬਿੰਦ ਸਿੰਘ ਅਕਾਲ ਕਾ ਸੁਤ ਇਹ ਸ਼ਬਦ ਸੱਚੇ ਪਿਤਾ ਜੀ ਕਹਿ ਰਿਆ ਇਹ ਕੂਰ ਕਰਿਆ ਹੈ ਉਹਨਾਂ ਜੀ ਇੱਕੋ ਗੱਲ ਕਹੀ ਬੇਨੀਮਾ ਹੈ ਤੂੰ ਪਤਾ ਨਹੀਂ ਉਹਨੂੰ ਇੰਨੀ 60 ਵਜੇ ਪਰ ਕਮਾਈ ਵਾਲੇ ਨੇ ਕਹੀ ਨਾ ਅਸੀਂ ਤਾਂ ਰੋਜ ਲੋਕਾਂ ਨੂੰ ਕਹੀ ਜਾਂਦੇ ਆ ਕਥਾ ਵਿੱਚ ਤੁਸੀਂ ਆਂ ਜੋ ਤੁਸੀਂ ਆਂ ਜੋ ਅਗਲੇ ਕਹਿੰਦੇ ਐਵੇਂ ਬਾਬੇ ਬੋਲੀ ਜਾਂਦੇ ਨੇ ਉਹ ਕਮਾਈ ਵਾਲਾ ਬੋਲਿਆ ਉਹਨੇ ਕਿਹਾ ਤੂੰ ਬੇਨੇਮਾ ਖੈਂ ਘਰ ਚਲਾ ਗਿਆ ਜਾ ਕੇ ਮਾਂ ਨੂੰ ਪੁੱਛਦਾ ਵੀ ਅਸੀਂ ਕੌਣ ਖਾਂ ਮਾਂ ਨੇ ਕਿਹਾ ਹੋਇਆ ਕੀ ਕਹਿੰਦਾ ਅੱਜ ਮੈਂ ਖੂਹ ਤੇ ਬੈਠਾ ਸਾਂ ਕੋਈ ਸੱਜਣ ਆਏ ਉਹਨਾਂ ਵਿੱਚੋਂ ਇੱਕ ਕੁਝ ਬੋਲ ਰਿਹਾ ਸੀ ਮੇਰੇ ਆ ਕੇ ਉਹ ਮਨੇੜੇ ਆਇਆ ਕੋ ਚੁੱਪ ਕਰ ਗਿਆ ਜਦੋਂ ਚੁੱਪ ਕੀਤਾ ਤੇ ਸਾਰਿਆਂ ਨੇ ਹੱਥ ਜੋੜ ਕੇ ਇਸ ਤਰ੍ਹਾਂ ਸੀਸ ਝੁਕਾ ਦਿੱਤਾ ਪਰ ਮੈਨੂੰ ਪਤਾ ਨਹੀਂ ਉਹ ਕੀ ਬੋਲ ਰਹੇ ਸਨ ਸੀਸ ਝੁਕਾਇਆ ਤੇ ਮੈਨੂੰ ਕਹਿਣ ਲੱਗੇ ਪਾਣੀ ਪਿਆ ਦੇ ਟਿੰਡ ਖੋਲ ਕੇ ਲਿਆਂਦੀ ਪਾਣੀ ਪਿਆਣ ਲੱਗਾ ਤੇ ਅੱਗੋਂ ਉੱਤਰ ਮਿਲਿਆ ਤੂੰ ਕਿਨੂੰ ਮੰਨਨੇ ਕੌਣ ਕਹ ਮੈਂ ਕਹ ਹਿੰਦੂ ਕਾ ਸਰਵਰੀਆ ਨੂੰ ਪੂਜਨੇ ਮੈਨੂੰ ਕਹਿਣ ਲੱਗੇ ਤੇਰਾ ਪਾਣੀ ਨਹੀਂ ਪੀਣਾ ਤੂੰ ਬੇਨੇਮਾ ਹੈ ਤੂੰ ਆਪਣੇ ਧਰਮ ਵਿੱਚ ਵੀ ਨਹੀਂ ਮਾਈ ਦੀਆਂ ਅੱਖਾਂ ਭਾਰੀਆਂ। ਕਹਿੰਦਾ ਮਾਂ ਤੂੰ ਸੁਣ ਕੇ ਰੋਈ ਕਿਉਂ? ਕਹਿੰਦੀ ਏ ਪੁੱਤ ਉਹ ਗੁਰੂ ਨਾਨਕ ਸਾਹਿਬ ਦੇ ਸਿੱਖ ਹੋਣਗੇ। ਜੋ ਤੂੰ ਦੱਸ ਰਿਆਂ ਹੈ ਇੱਕ ਜਣਾ ਬੋਲ ਰਿਹਾ ਸੀ ਦੂਜੇ ਸੁਣ ਰਹਿ ਸਨ ਜਦੋਂ ਚੁੱਪ ਕੀਤੇ ਹੱਥ ਜੋੜ ਕੇ ਸੀ ਚੁਕਾ ਦਿੱਤਾ ਇਹ ਗੁਰੂ ਨਾਨਕ ਸਾਹਿਬ ਦੇ ਸਿੱਖਾਂ ਦੀ ਨਿਸ਼ਾਨੀ ਹੈ ਉਹ ਚੱਲਦੇ ਫਿਰਦੇ ਉੱਠਦੇ ਬੈਠਦੇ ਬਾਣੀ ਪੜਦੇ ਆ ਜਿੱਥੇ ਸ਼ਬਦ ਦਾ ਭੋਗ ਪੈ ਜਾਏ ਬਾਣੀ ਦਾ ਭੋਗ ਪੈ ਜਾਏ हां ਕੋਈ ਵੀ ਹੋਵੇ ਹੱਥ ਜੋੜ ਕੇ ਵੈ ਗੁਰੂ ਅੱਗੇ ਅਦਬ ਨਾਲ ਸੀਸ ਝੁਕਾ ਦਿੰਦੇ ਉਹ ਬੱਚਾ ਪੁੱਛਦਾ ਗੁਰੂ ਨਾਨਕ ਸਾਹਿਬ ਦੇ ਸਿੱਖ ਮਾਈ ਅੱਖਾਂ ਭਰ ਕੇ ਕਹਿੰਦੀ ਐ ਮੈਂ ਵੀ ਬਾਣੀ ਪੜ੍ਹਦੀ ਸਾਂ ਪਰ ਐਸ ਘਰ ਚਾਹੀ ਜਦੋਂ ਵਿਆਹ ਕੇ ਬਸ ਸਭ ਕੁਝ ਮੇਰਾ ਵੀ ਜਾਂਦਾ ਰਿਹਾ ਮਾਂ ਦੇ ਬੋਲ ਸੁਣ ਕੇ ਉਸ ਬੱਚੇ ਨੇ ਅਗਲਾ ਸਵਾਲ ਕੀਤਾ ਕਹਿੰਦਾ ਮਾਂ ਮੈਂ ਨਹੀਂ ਕਬਰ ਪੂਜਨੀ ਮੈਂ ਉਸ ਗੁਰੂ ਨੂੰ ਮਿਲਣਾ ਚਾਹਨਾ ਜਿਹਦੇ ਸਿੱਖ ਅਜ ਮੇਰੇ ਕੋਲੋਂ ਲੰਘ ਕੇ ਗਏ ਆ ਫਿਰ ਬੇਨਤੀ ਸੁਣੋ ਗੱਲ ਅਜ ਫਿਰ ਚੱਲਦੀ ਪਈ ਮਿਲਾਪ ਦੀ ਬੇਬਲਤਾ ਦੀ ਪਿਆਸ ਦੀ ਉਸ ਸਤ ਗੁਰੂ ਨੂੰ ਉਸ ਗੁਰੂ ਜੀ ਨੂੰ ਮਿਲਣਾ ਚਾਹਨਾ ਜਿਸ ਗੁਰੂ ਦੇ ਸਿੱਖ ਸਨ ਉਹ ਗੁਰਮਖੋ ਸਾਡੇ ਤਾਂ ਇਹਨੇ ਉੱਤੇ ਕਿੱਥੇ ਜੀਵਨ ਭਾਈ ਸਾਹਿਬ ਕਹਿੰਦੇ ਨੇ ਸਤ ਗੁਰੂ ਚੰਦਨ ਖੈ ਸੇਖ ਹਵਾਨੇ ਜਿੱਥੋਂ ਖਵਾਨ ਨਿਕਲ ਜਾਏ ਚੰਦਰ ਨਾਲ ਭਰੀ ਹੋਈ ਚੰਦਲ ਨਾਲ ਭਰਪੂਰ ਉਹ ਲੰਗਦੇ ਹੋਏ ਢੱਕ ਪਲਾਂ ਅਰਿੰਡ ਤੇ ਕਿਕਰਾਂ ਨੂੰ ਵੀ ਸੁਗੰਧੀ ਦੇ ਦਿੰਦੀ ਏ ਜਿੱਥੇ ਸੱਚੀ ਮੁੱਚੀ ਗੁਰੂ ਨਾਨਕ ਸਾਹਿਬ ਦੀ ਕਮਾਈ ਵਾਲਾ ਸਿੱਖ ਲੰਘ ਜਾਏ ਉਹ ਸੁੱਕਿਆਂ ਖਿਰਦਿਆਂ ਨੂੰ ਵੀ ਬਾਣੀ ਦੀ ਸੁਗੰਧੀ ਦੇ ਜਾਂਦਾ ਹੈ ਉਹਨਾਂ ਨੇ ਸ਼ਬਦ ਖੇ ਤੇ ਉਹ ਬੱਚਾ ਕਹਿੰਦਾ ਉਹ ਸਤਿਗੁਰੂ ਨੂੰ ਕਿਵੇਂ ਮਿਲੀਏ ਕਿਵੇਂ ਮਿਲ ਸਕਦਾ ਹੈ ਮਾਂ ਨੇ ਕਿਹਾ ਪੁੱਤ ਗਰੀਬੀ ਆਪਣੇ ਘਰ ਖੇ ਕੋਈ ਪੈਸਾ ਨਹੀਂ ਕੋਈ ਟਕਾ ਨਹੀਂ ਕਿੱਥੇ ਮਿਲਣ ਜਾਏਗਾ ਕਹਿੰਦਾ ਮਾਂ ਮੈਂ ਸੱਚੀ ਮੁੱਚੀ ਉਹਨੂੰ ਮਿਲਣਾ ਚਾਹੁੰਦਾ ਜਿਹਦੇ ਸਿੱਖ ਆਏ ਮਾਈ ਸੇ ਬੜੀ ਕਰਮਾ ਵਾਲੀ ਉਹਨੇ ਕਿਹਾ ਪੁੱਤ ਇੱਕ ਕੰਮ ਕਰ ਇੱਕ ਚੀਜ਼ ਹੈ ਜਿਹੜੀ ਦੂਰੀ ਨੂੰ ਮਿਟਾ ਦਿੰਦੀ ਕਿੰਨਾ ਮਰਜੀ ਫਾਸਲਾ ਹੋਵੇ ਸਾਰਾ ਫਾਸਲਾ ਮੁਕਾ ਦਿੰਦਾ ਹੈ ਗੁਰੂ ਕਹਿੰ ਲੱਗੀ ਕਹਿੰਦਾ ਮਾਂ ਕਿਹੜੀ ਚੀਜ਼ ਕਹਿੰ ਲੱਗੀ ਉਹ ਚਿੰਤਨ ਖ ਹੈ ਉਹ ਸੁਰਤ ਰਹੀਂ ਸਿਮਰਨ ਖ ਹੈ ਉਹ ਮਨ ਕਰਕੇ ਪੁਕਾਰਨਾ ਹੈ ਜੇ ਫਿਜ਼ੀਕਲ ਤੌਰ ਤੇ ਸਰੀਰਕ ਤੌਰ ਤੇ ਨਾ ਪਹੁੰਚ ਸਕੇ ਤੂੰ ਆਪਣੀ ਸੁਰਤ ਕਰਕੇ ਰੋਜ਼ ਪੁਕਾਰ ਰੋਜ਼ ਆਵਾਜ਼ ਦੇ ਤੂੰ ਗੁਰੂ ਗੁਰੂ ਪੁਕਾਰ ਤੇ ਮੈਂ ਯਕੀਨ ਨਾਲ ਕਹਿੰਨੀ ਆ ਤੇਰਾ ਚਿੰਤਨ ਤੇਰੀ ਆਵਾਜ਼ ਤੁਰ ਅੰਦਰ ਤੋਂ ਪੁਕਾਰਿਆ ਹੋਇਆ ਤੇਰਾ ਸਤਿਗੁਰੂ ਤੇਰੇ ਕੋਲ ਜ਼ਰੂਰ ਆਏਗਾ ਕਹਿੰਦਾ ਮੈਂ ਤਾਂ ਦੇਖਿਆ ਵੀ ਨਹੀਂ ਕਹਿਣ ਲੱਗੇ ਬਿਨਾਂ ਦੇਖਣ ਤੋਂ ਹੀ ਆਵਾਜ਼ ਮਾਰੀਏ ਤਾਂ ਵੀ ਆ ਜਾਂਦਾ ਸੱਚੀ ਮੁੱਚੀ ਰੱਬ ਦਾ ਰੂਪ ਰੇਖ ਕਿਹੜਾ ਜੀ ਉਹਦਾ ਕੀ ਰੂਪ ਹੈ ਜੀ ਰੂਪ ਨਾ ਰੇਖ ਨਾ ਰੰਗ ਕੇ ਚਿੱਤਰੋਂ ਗੁਣ ਤੇ ਪ੍ਰਭ ਪਿੰਨ ਪ੍ਰਤਿਸੈ 부ਝਾਏ ਨਾਨਕਾ ਜਿਸ ਹੋਵੈ ਸੁਪਰਸੰਨ ਜਿਹਦੇ ਤੇ ਬਖਸ਼ਿਸ਼ ਕਰੇ ਉਹਨੂੰ ਮਿਲ ਜਾਂਦਾ ਹੈ ਕਹਿਣ ਲਗੀ ਪੁੱਤ ਤੂੰ ਚੇਤੇ ਕਰ ਉਹ ਸਿਮਰਨ ਚ ਬੈਠ ਗਿਆ ਮੇਰੀ ਬੇਨਤੀ ਧਿਆਨ ਨਾਲ ਸੁਣੀਓ ਗੁਰਮਖੋ ਹਰ ਸਾਲ ਕਹਿੰਨਾ ਸਿਮਰਨ ਚ ਬੜੀ ਵੱਡੀ ਤਾਕਤ ਜੇ ਇਹ ਰੱਬ ਨੂੰ ਪ੍ਰਗਟ ਕਰਦਾ ਹੈ ਮਹਾਰਾਜ ਜੀ ਤੋਂ ਉਹ ਕਹਿੰਦਾ ਮਾ ਮੈਂ ਯਾਦ ਕਰਾਂਗਾ ਗੁਰੂ ਜੀ ਨੂੰ ਵਾਜਾ ਮਾਰਾਂਗਾ ਤੇ ਜੇ ਆ ਗਏ ਕਹਿੰਦੀ ਜੇ ਸ਼ਬਦ ਨਹੀਂ ਵਰਤਨਾ ਇਹ ਦੁਬਿਧਾ ਪੈਦਾ ਕਰਦਾ ਹੈ ਜੇ ਮਤ ਬੋਲ ਆਉਣਗੇ ਜ਼ਰੂਰ ਆਉਣਗੇ ਕਹਿੰਦਾ ਮਹਾਰਾਜ ਜਦੋਂ ਆਉਣਗੇ ਤੇ ਭੇਟਾ ਕੀ ਦੇਾਂਗੇ ਮਾ ਉਹ ਕਹਿੰਦੀ ਪੁੱਤ ਗੁਰੂ ਭੇਟਾ ਦਾ ਭੁੱਖਾ ਨਹੀਂ ਉਂਝ ਅਦਬ ਲਈ ਭਾਵੇਂ ਦੋ ਦੰਤਾਂ ਤੋੜ ਕੇ ਵੀ ਰੱਖ ਦੇਾਂਗਾ ਤਾਂ ਵੀ ਸਵਿਕਾਰ ਨੇ ਜੇ ਮਿੱਠੇ ਦੀ ਰੋੜੀ ਇਹ ਯਾਦ ਰੱਖਿਓ ਇਹਨੂੰ ਪੂਜਾ ਵਾਲੇ ਪਾਸੇ ਲੈ ਕੇ ਅਰਥ ਨਹੀਂ ਕਰਨੇ ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੈ ਤਾਹੇ ਗੁਰ ਸਰਬ ਨਿਦਾਨ ਦਾਨ ਦੇਤ ਹੈ ਦੋ ਦਤਨਾ ਤੋੜ ਕੇ ਰੱਖਦੇ ਮਿੱਠਾ ਰੱਖਦੇ ਇੱਕ ਫੋਲੀ ਤੁਭਾਵੇਂ ਰੱਖਦੇ ਕਹਿੰਦਾ ਮਾਂ ਫਿਰ ਮਿੱਠੇ ਹੀ ਦੇ ਦੇ ਘਰ ਇੱਕ ਗੁੜ ਦੀ ਰੋੜੀ ਪਈ ਸੀ ਜੀ ਪੇਸੀ ਗੁੜ ਦੀ ਸੁੱਕਾ ਗੁੜ ਮਾਈ ਨੇ ਕੱਢ ਕੇ ਦੇ ਦਿੱਤਾ ਕਿਨ ਲੱਗਾ ਨਾਲੇ ਉਹ ਟਕਾ ਵੇ ਸਿਰ ਰੁਪਈਆ ਲਿਖਿਆ ਉੱਥੇ ਉਹ ਟਕਾ ਉਹ ਪੈਸੇ ਵੀ ਦੇ ਦੇ ਜਿਹੜੇ ਮੈਂ ਪਿਛਲੇ ਦਿਨੇ ਤੈਨੂੰ ਲਿਆਂਦੇ ਦਿੱਤੇ ਜਦੋਂ ਸਤਿਗੁਰੂ ਆਉਣਗੇ ਗੁੜ ਦੀ ਰੋੜੀ ਰੱਖ ਕੇ ਕਾਂਗਾ ਮਹਾਰਾਜੇ ਸਬਕਾਰ ਕਰੋ ਤੇ ਗਰੀਬ ਦੀ ਆ ਭੇਟਾ ਟਕਾ 1000 ਰੁਪਈਆ ਪ੍ਰਵਾਨ ਕਰ ਲੋ ਗੁੜ ਲਿਆ ਉਹਨੂੰ ਪੱਲੇ ਨਾਲ ਚਾਦਰ ਦੇ ਪੱਲੇ ਨਾਲ ਬੰਨ ਲਿਆ ਜੀ ਉਹ ਚਾਦਰ ਦੇ ਪੱਲੇ ਨਾਲ ਬੰਨ ਕੇ ਰਾਤ ਨੂੰ ਸੌਣਾ ਚਾਦਰ ਸਹਣਾ ਨੇ ਹਲ ਵਾਣਾ ਚਾਦਰ ਮੋਢੇ ਤੇ ਤੇ ਪੱਲੇ ਨਾਲ ਗੁਰ ਬਣਿਆ ਜੇ ਗਾਦੀ ਤੇ ਬਹਿਣਾ ਖੂਦ ਹੀ ਤੇ ਚਾਦਰ ਫਿਰ ਉੱਤੇ ਗਾਦੀ ਤੇ ਪਿੰਡ ਦੇ ਲੋਕਾਂ ਪੁੱਛਣਾ ਸ਼ੁਰੂ ਕਰ ਦਿੱਤਾ ਵੀ ਆਹ ਤੂੰ ਕੀ ਬੰਨੀ ਫਿਰਨਾ ਇਹ ਪੱਲੇ 'ਚ ਕੀ ਬੰਨੀ ਫਿਰਨਾ ਉਹ ਕਹਿੰਦਾ ਮੇਰੇ ਸਤਿਗੁਰਾਂ ਦੀ ਭੇਟਾ ਹੈ ਮੇਰੇ ਸੱਚੇ ਪਾਤਸ਼ਾਹ ਜੀ ਨੇ ਆਉਣਾ ਹੈ ਇਹ ਭੇਟਾ ਹਜ਼ੂਰ ਦੇ ਚਰਨਾਂ 'ਚ ਰੱਖਣੀ ਹੈ ਕੁਝ ਸਮੇਂ ਤੋਂ ਬਾਅਦ ਜੀ ਪਿੰਡ ਵਾਲਿਆਂ ਨੇ ਛੇੜੀ ਉਸ ਬੱਚੇ ਦੀ ਪੱਲਾ ਪਾ ਦਿੱਤੀ ਕਿਉਂਕਿ ਪੱਲੇ ਨਾਲ ਗੁੜ ਬੰਨਿਆ ਸੀ ਤੇ ਪੈਸੇ ਬੰਨਨੇ ਸਾਰੇ ਪੱਲਾ ਪੱਲਾ ਕਹਿਣ ਲੱਗ ਪਏ ਪੱਲਾ ਜੀ ਏ ਕੀ ਬੰਨੀ ਫਿਰਦਾ ਗੁਰਮਖੋ ਉਹ ਜਿਉਂ ਜਿਉਂ ਲੋਕ ਗੱਲਾਂ ਕਰਨ ਤਿਉਂ ਤਿਉ ਉਹਦੇ ਅੰਦਰ ਨਾਮ ਦਾ ਰੰਗ ਚੜਨ ਲੱਗ ਪਿਆ ਬਹੁਤ ਵੱਡੀ ਮੁਸ਼ਕਲ ਆਉਂਦੀ ਹੈ ਅੱਜ ਕੱਲ ਤਾਂ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਜਿਹਨੂੰ ਕਹਿੰਨੇ ਆ ਹਰ ਬੰਦੇ ਦੇ ਅੰਦਰ ਜੋ ਕੂੜਾ ਕਰਕਟ ਪਿਆ ਉਹ ਜਾਂ ਅੱਖਰਾਂ ਨਾਲ ਲਿਖ ਰਿਹਾ ਹੈ ਜਾਂ ਜ਼ੁਬਾਨ ਤੋਂ ਬੋਲ ਰਿਹਾ ਹੈ ਤੇ ਜਿੰਨੀ ਬੰਦਗੀ ਕਰਨ ਵਾਲੇ ਦੀ ਲੋਕ ਨਿੰਦਿਆ ਕਰਦੇ ਆ ਖਿਮਾ ਕਰਦੇ ਹੋ ਸਮਝੋ ਆਪਣੇ ਘਰ ਨੂੰ ਅੱਗ ਲਾਉਂਦੇ ਆ ਲੋਕੀ ਮੈਂ ਪਖੰਡੀ ਦੀ ਨਹੀਂ ਕਹ ਰਿਹਾ ਬੰਦਗੀ ਕਰਨ ਵਾਲਾ ਲੋਕਾਂ ਪੱਲਾ ਪੱਲਾ ਕਹਿਣਾ ਸ਼ੁਰੂ ਕਰ ਦਿੱਤਾ ਜਿਉਂ-ਜਿਉਂ ਸਿਮਰਨ ਕਰੇ ਜੀ ਇਹਦੇ ਅੰਦਰੋਂ ਮੈਲਮ ਕੱਟਣੀ ਸ਼ੁਰੂ ਹੋ ਗਈ ਪੁਕਾਰ ਤੇ ਗੁਰੂ ਰਿਹਾ ਹੈ ਨਾ ਜਿਸ ਨੂੰ ਪੁਕਾਰੋਗੇ ਉਹਦੇ ਗੁਣ ਆਉਣਗੇ ਐਸੇ ਕਰਕੇ ਗੁਰੂ ਜੀ ਨੇ ਕਿਹਾ ਜਿਹੜਾ ਭੈਰੋ ਦੀ ਸੀਤਲਾ ਦੀ ਪੂਜਾ ਕਰੇਗਾ ਜਾਂ ਖੋਤਾ ਬਣੇਗਾ ਜਾਂ ਸੱਚੀ ਮੁੱਚੀ ਉਹਦੀ ਸਵਾਰੀ ਬਣੇਗਾ ਪੈਰੋ ਪੂਤ ਸੀਤਲਾ ਧਾਵੇ ਖਰਬਾਨ ਉਹ ਸ਼ਾਰ ਉਡਾਵੇ ਖੌ ਤੋ ਏਕ ਰਮਈਆ ਲੈਹੂ ਆਨ ਦੇਵ ਬਦਲਾਵੰ ਦੇਖੂ ਸਿਰ ਸਿਰ ਕਰਤੇ ਜੋ ਨਰ ਧਾਵੇ ਬਰਦ ਚਰੈ ਡੌਰੂ ਟਮਕਾਵੇ ਮਾਂ ਮਾਈ ਕੀ ਪੂਜਾ ਕਰੈ ਨਰ ਸੈ ਨਾਰ ਹੋਏ ਉਹ ਤਰੈ ਇਹ ਬੜਾ ਇੱਕ ਸਿੱਧਾ ਫਾਰਮੂਲਾ ਹੈ ਜੀ ਕਿ ਜਿੰਨੂੰ ਪੂਜੋਗੇ ਜਿੰਨੂੰ ਪੁਕਾਰੋਗੇ ਉਹਦੇ ਗੁਣ ਔਗਣ ਅੰਦਰ ਪ੍ਰਵੇਸ਼ ਕਰਨਗੇ ਮੈਂ ਸੰਖੇਪ ਜੀ ਗੱਲ ਕਰਾਂ ਜੀ ਉਹ ਪੁਕਾਰਨ ਲੱਗ ਪਿਆ ਗੁਰੂ ਗੁਰੂ ਬੋਲਣ ਆਪੇ ਅੰਦਰ ਨਿਰਮਲ ਹੋ ਗਿਆ ਹੁਣ ਇੰਨੀ ਕਿ ਬਿਰਤੀ ਅੰਦਰ ਜਿਉਂ ਜਦੋਂ ਅੰਦਰ ਨਿਰਮਲ ਹੋ ਜਾਏ ਤੇ ਟਿਕਣਾ ਉਦੋਂ ਸ਼ੁਰੂ ਕਰਦਾ ਹੈ ਮੈਲਾ ਅੰਦਰ ਨਹੀਂ ਕਦੀ ਟਿਕਦਾ ਹੁੰਦਾ ਮੈਲਾ ਅੰਦਰ ਤੇ ਕਲਪਦਾ ਜੀ ਉਹ ਪਵਿੱਤਰ ਹੋ ਗਿਆ ਅੰਦਰ ਟਿਕਨ ਲੱਗ ਪਿਆ ਸਾਰਾ ਦਿਨ ਖੇਤਾਂ 'ਚ ਬਿਰਹਾ ਵਿਚ ਆ ਗਿਆ ਆਵਾਜ਼ਾਂ ਮਾਰੀ ਜਾਣੀਆਂ ਸਤਿਗੁਰੂ ਤੇਰੇ ਤੋਂ ਬਿਨਾਂ ਰਹਿ ਨਹੀਂ ਸਕਦਾ ਦਰਸ਼ਨ ਦੇ ਮੈਂ ਗਰੀਬ ਹਾਂ ਮੇਰੇ ਤੇ ਮਿਹਰ ਕਰ ਮੈਂ ਬੇਨੇਮਾ ਹਾਂ ਮੈਨੂੰ ਨੇਮ ਵਾਲਾ ਬਣਾ ਦੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਬਕਾਲੇ ਦੀ ਧਰਤੀ ਤੇ ਕਹੇ ਜਿਹੜੀ ਬਾਅਦ ਵਿੱਚ ਬਾਬਾ ਬਕਾਲਾ ਸਾਹਿਬ ਆਜ ਸ਼ਬਦ ਅਸੀਂ ਬਾਬਾ ਬਕਾਲਾ ਸਾਹਿਬ ਬਾਅਦ ਵਿੱਚ ਭਾਵੇਂ ਜੁੜਿਆ ਹੈ ਮਹਾਰਾਜ ਇੱਥੇ ਗਏ ਇੱਕ ਦਿਨ ਕੀ ਹੋਇਆ ਇੰਨਾ ਕਿ ਬਿਰਾਜ ਆ ਗਿਆ ਉਹ ਘਰ ਨਹੀਂ ਗਿਆ ਧੁੱਪ 'ਚ ਬੈਠਾ ਵਟ ਤੇ ਬੈਠਾ ਪੁਕਾਰ ਹੀ ਜਾਏ ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਘੋੜੇ ਤੇ ਸਵਾਰ ਹੋਏ ਘੋੜੇ ਨੂੰ ਅੱਡੀ ਲਾਈ ਤੇ ਜਦ ਤੁਰ ਲੱਗੇ ਪੁੱਛਦੇ ਨੇ ਸਿੱਖ ਮਹਾਰਾਜ ਕਿੱਥੇ ਚੱਲੇ ਹੋ ਕਹਿਣ ਲੱਗੇ ਪੱਥਰਾਂ ਨੂੰ ਛੀੜ ਕੇ ਚਟਾਨਾਂ ਨਾਲ ਟਕਰਾਂਦੀ ਹੋਈ ਰੁੱਖਾਂ ਦਾ ਤਣਿਆਂ ਦਾ ਮੁਕਾਬਲਾ ਕਰਦੀ ਹੋਈ ਸੱਟਾਂ ਖਾਂਦੀ ਹੋਈ ਇੱਕ ਬਿਰਖਾਂ ਦੀ ਨਦੀ ਮੇਰੇ ਵੱਲ ਆਉਂਦੀ ਪਈ ਹੈ ਉਸ ਨੂੰ ਅੱਗੋਂ ਲੈਣ ਚੱਲਿਆ ਹਾਂ ਉਸ ਨੂੰ ਅੱਗੋਂ ਲੈਣ ਤੁਰਿਆ ਸੱਚੇ ਪਾਤਸ਼ਾਹ ਮਹਾਰਾਜ ਗੁਰਮੁਖੋ ਪਿੰਡ ਬੁਤਾਲੇ ਪਹੁੰਚ ਗਏ ਮੈਂ ਤੁਹਾਨੂੰ ਬੇਨਤੀ ਕਰਾਂ ਦੇਖੋ ਜਦੋਂ ਜਾਗ ਲੱਗਦੀ ਪਤਾ ਨਹੀਂ ਜ਼ਿੰਦਗੀ ਚ ਕਿਹੜੀ ਘੜੀ ਕਿਹੜੇ ਥਾਂ ਤੇ ਕਿੰਨੇ ਮਿਲਣਾ ਤੇ ਸਤਿਗੁਰਾਂ ਦੀ ਬਖਸ਼ਿਸ਼ ਹੋ ਜਾਣੀ ਹੈ ਖਾਸ ਕਰਕੇ ਜਿਸ ਅਸਥਾਨ ਤੇ ਆਪਾਂ ਬੈਠੇ ਆ ਨਾ ਜੀ ਇੱਥੇ ਮਤ ਕੋਈ ਸਮਝੇ ਆਮ ਦੁਨੀਆ ਤੁਰੇ ਫਿਰਦੀ ਏ ਹੁਣ ਨਜ਼ੀਕ ਖੁਦਾਏ ਦੇ ਭੇਦ ਨਾ ਕਿਸੇ ਦੇ ਮਹਾਰਾ ਚਲੇ ਗਏ ਪਿੰਡ ਨੇੜੇ ਗਏ ਇੱਕ ਆਦਮੀ ਸੀ ਉਹਨੂੰ ਪੁੱਛਦੇ ਆ ਇਹ ਪਿੰਡ ਦਾ ਨਾਮ ਤਾਂ ਚਲੋ ਪੁੱਛਿਆ ਦੱਸਤਾ ਬੁਤਾਲਾ ਕਹਿਣ ਲੱਗੇ ਇਹਦਾ ਚੌਧਰੀ ਕੌਣ ਹੈ ਜੀ ਤੇ ਭਾਈ ਪੱਲਾ ਥੋੜੀ ਦੂਰ ਆਪਣੇ ਖੇਤ ਦੀ ਵਟ ਤੇ ਬੈਠਾ ਸੀ ਉਸ ਚੌਧਰੀ ਨੇ ਉਸ ਪਿੰਡ ਦੇ ਬੰਦੇ ਨੇ ਮਜ਼ਾਕ ਉਡਾ ਕੇ ਕਿਹਾ ਜਿਵੇਂ ਟੀਚਰ ਕਰੀ ਦੀਏ ਕਹਿਣ ਲੱਗਾ ਜੀ ਚੌਧਰੀ ਤੇ ਉਹ ਵੇ ਜਿਹੜਾ ਵਟ ਤੇ ਬੈਠਾ ਹੈ ਕਿਉਂਕਿ ਉਹ ਪਿੰਡ 'ਚ ਗਰੀਬ ਸੀ ਭਾਈ ਪੱਲਾ ਜਿਵੇਂ ਆਮ ਮਾੜੇ ਬੰਦੇ ਨੂੰ ਖਿਮਾ ਕਰਿਓ ਪਿੰਡਾਂ ਚਿੱਟਾ ਟੀਚਰਾਂ ਕਰਦੇ ਸਰਪੰਚ ਸਰਪੰਚ ਕਹਿਣ ਲੱਗ ਪੈਂਦੇ ਉਹ ਕਹਿੰਦਾ ਜੀ ਚੌਧਰੀ ਤੇ ਹੋਵੇ ਹਜ਼ੂਰ ਨੇ ਘੋੜਾ ਉਧਰ ਕਰਕੇ ਕਿਹਾ ਹਾਂ ਸਮਾਏਗਾ ਇੱਕ ਦਿਨ ਪਿੰਡ ਦਾ ਚੌਧਰੀ ਇਹੀ ਹੋਵੇਗਾ ਸਤਿਗੁਰੂ ਜੀ ਚਲੇ ਗਏ ਕਹਿੰਦੇ ਨੇ ਉੱਥੇ ਵਟ ਤੇ ਬੈਠਾ ਨੀਵੀ ਭਾਈ ਆਪਣੀ ਸ਼ਬਦ ਬੋਲੀ ਜਾ ਰਿਹਾ ਸੀ ਕਦੋਂ ਆਓਗੇ ਕਦੋਂ ਮਿਹਰ ਕਰੋਗੇ ਮੈਂ ਰਹਿ ਨਹੀਂ ਸਕਦਾ ਇੰਨੇ ਦਿਨ ਹੋ ਗਏ ਮੈਂ ਪੱਲੇ ਨਾਲ ਗੁੜ ਬਨ ਕੇ ਬੈਠਾ ਹਾਂ ਹਜ਼ੂਰ ਨੇ ਆਵਾਜ਼ ਦਿੱਤੀ ਕਹਿਣ ਲੱਗੇ ਬੇਟਾ ਅਸੀਂ ਆਏ ਹਾਂ ਹਜ਼ੂਰ ਦੇ ਜਦੋਂ ਕਾ ਉਹਨੇ ਆਪਣੇ ਨੇਤਰਾ ਨਾਲ ਦੇਖਿਆ ਮੇਰੀ ਪੀਰੀ ਦਾ ਦਾਤਾ ਦਲ ਭੰਜਨ ਗੁਰੂ ਸੂਰਮਾ ਉਹਦੇ ਵ ਸਤਗੁਰਾਂਵਲ ਦੇਖ ਕੇ ਇਕਦਮ ਬੇਬਲੋ ਕੇ ਉੱਠ ਪਿਆ ਆਪ ਜੀ ਕਹਿਣ ਲੱਗੇ ਜੀ ਖਾਂ ਅਸੀਂ ਕਿੰਨੇ ਦਿਨਾਂ ਦਾ ਤੂੰ ਆਵਾਜ਼ਾਂ ਮਾਰ ਰਿਹਾ ਕਿੰਨੇ ਦਿਨਾਂ ਦਾ ਤੂੰ ਪੁਕਾਰ ਰਿਹਾ ਹੈ ਕਿਨ ਨੂੰ ਸੁਤ ਬੋਧੀ ਜਿਵੇਂ ਬੰਦੇ ਨੂੰ ਭੁੱਲ ਜਾਂਦੀ ਸਭ ਕੁਝ ਭੁੱਲ ਗਿਆ ਇੱਕੋ ਦਮ ਦੌੜ ਕੇ ਸਤਗੁਰਾਂ ਦੇ ਘੋੜੇ ਦੀ ਰਕਾਬ ਵੀ ਜਿਹੜੇ ਚਰਨ ਨੇ ਆਪਣੇ ਸੀਸ ਰੱਖ ਕੇ ਉੱਚੀ ਉੱਚੀ ਰੋਣ ਲੱਗ ਪਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਘੋੜੇ ਤੋਂ ਉਤਰੇ ਜੀ। ਇਸ ਬੱਚੇ ਨੂੰ ਆਪਣੇ ਸੀਨੇ ਨਾਲ ਲਾ ਲਿਆ। ਵਟ ਤੇ ਬੈਠ ਗਏ। ਆਖੇ ਪ੍ਰੇਮ ਦੀ ਖੇਡ। ਵਟ ਤੇ ਬੈਠ ਗਏ। ਉਹ ਬਿਰਹਾ ਵਿੱਚ ਉਹਨੂੰ ਕੁਛ ਨਹੀਂ ਲਫ਼ਜ਼ ਕੋਈ ਨਹੀਂ ਨਿਕਲਦੇ। ਰੋ ਰਿਹਾ ਹਜ਼ੂਰ ਕਹਿੰਦੇ ਨੇ ਭੁੱਖ ਲੱਗੀ ਹੈ ਕੋਈ ਸ਼ਕਨ ਨੂੰ ਦੇਂਗਾ। ਭੁੱਖ ਲੱਗੀ ਕੋਈ ਖਾਣ ਨੂੰ ਦੇ ਗੁਰਮੁਖਵਸਲ ਚੋ ਗੁਰ ਦੀ ਰੋੜੀ ਨਹੀਂ ਸੀ ਇੰਨੇ ਦਿਨ ਗੁਰੂ ਗੁਰੂ ਪੁਕਾਰਦੇ ਆਂ ਚ ਗੁਰ ਦੀ ਰੋੜੀ ਵਿੱਚ ਵੀ ਰਹਿਮਤ ਵਰਤ ਗਈ ਸੀ ਕੋ ਸ਼ੱਕਨ ਨੂੰ ਧਹੇਗਾ ਉਹਨੇ ਪਿਆਰਿਓ ਪੱਲਾ ਖੋਲਿਆ ਕਈ ਦਿਨਾਂ ਦੀ ਬੱਜੀ ਕੋਈ ਗੁਰ ਦੀ ਰੋੜੀ ਤਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਦਿੱਤੀ ਮਹਾਰਾਜ ਜੀ ਨੇ ਮੁੱਖ ਚ ਗੁਰ ਦੀ ਰੋੜੀ ਪਾਈ ਕੁਛ ਸਮਾਂ ਬੈਠ ਕੇ ਕਹਿਣ ਲੱਗੇ ਮੈਨੂੰ ਘਰ ਨਹੀਂ ਲੈ ਕੇ ਜਾਏਗਾ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਇਹ ਕੈਸੀ ਅਦਬੁਦ ਖੇਡ ਹੈ ਗੁਰਮਖੋ ਗੁਰੂ ਅਜ ਵੀ ਹੈ ਮੈਂ ਵਾਰ-ਵਾਰ ਕਹਿੰਨਾ ਹੁਣ ਗੁਰੂ ਰਾਮਦਾਸ ਦਾ ਜਿਕਰ ਕਰਨੇ ਆ ਨਾ ਅਸੀਂ ਕਥਾ ਵਾਲਿਆਂ ਨੇ ਤੇ ਇਹੀ ਕਹਿਣਾ ਨਾ ਜੀ ਕਿ ਮਹਾਰਾਜ ਜੀ ਦਾ ਜਨਮ 1534 ਨੂੰ ਹੋਇਆ ਗੁਇੰਦਵਾਲ ਸਾਹਿਬ ਮਹਾਰਾਜ ਜੋਤੀ ਜੋ ਸਮਾ ਗਏ ਤੇ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਤੇ ਭਾਟਰ ਬੰਸ ਕਹਿੰਦਾ ਭਾਈ ਮਤ ਕਹੋ ਕੌਣ ਕਹਿੰਦਾ ਗੁਰੂ ਚਲਾ ਗਿਆ ਗੁਰੂ ਰਾਮਦਾਸ ਤਾਂ ਅੱਜ ਵੀ ਮੌਜੂਦ ਹੈ ਹਰਬੰਸ ਜਗਤ ਜਸ ਸੰਚਰਿਓ ਸੋ ਕਵਣ ਕਹੈ ਸ੍ਰੀ ਗੁਰੂ ਮੋਇਓ ਮਹਾਰਾਜ ਜੀ ਕਹਿੰਦਿਆ ਭਾਈ ਸਾਨੂੰ ਘਰ ਨਹੀਂ ਲੈ ਕੇ ਜਾਣਾ ਭੁੱਲਿਆ ਨਾ ਸਮਾਇਆ ਤੁਰ ਪਿਆ ਘਰ ਲੈ ਕੇ ਘੋੜੇ ਤੇ ਮਹਾਰਾਜ ਗੁਰੂ ਅਰਗਵਿੰਦ ਸਾਹਿਬ ਗਏ ਜੀ ਘਰ ਪੁਰਾਣੀ ਜੀ ਮੰਜੀ ਸੀ ਆਵਾਜ਼ ਦਿੱਤੀ ਮਾਂ ਨੂੰ ਬੂਵੇ ਚ ਵੜਦੇ ਸਾਰ ਮਾਂ ਸਤਿਗੁਰੂ ਜੀ ਆ ਗਏ ਜਿਵੇਂ ਬੰਦਾ ਅੰਦਰ ਪਾੜ ਜਾਂਦਾ ਸਤਿਗੁਰੂ ਜੀ ਆ ਗਏ ਮਨਜੀ ਢਾਈ ਉੱਤੇ ਬਸਤਰ ਵਿਛਾਇਆ ਸਤਿਗੁਰੂ ਬੈਠ ਗਏ ਜੀ ਦੋਨੋਂ ਮਾਪੁੱਤਰ ਪਰਮਾਰਤ ਦੀਆਂ ਗੱਲਾਂ ਸ਼ੁਰੂ ਹੋ ਗਈਆਂ ਤੀਸਰੇ ਗੁਰੂ ਅਰਗੁਨ ਸਾਹਿਬ ਕੁਝ ਸਮੇਂ ਬਾਅਦ ਮਹਾਰਾਜ ਕਹਿੰਦੇ ਆ ਭੁੱਖ ਲੱਗੀ ਏ ਪ੍ਰਸ਼ਾਦਾ ਨਹੀਂ ਸ਼ਕਾਓਗੇ ਗੁਰਮੁਖ ਕੋਲ ਰੋਟੀ ਦੀ ਨਹੀਂ ਤਰਕ ਵਾਲੇ ਵਾਸਤੇ ਤਾਂ ਕੁਝ ਵੀ ਨਹੀਂ ਪ੍ਰਸ਼ਾਦਾ ਨਹੀਂ ਸ਼ਕਾਓਗੇ ਦੇਖਿਆ ਇਤਿਹਾਸ ਕਹਿੰਦਾ ਕਿ ਢਾਈ ਕਿਸੇਰ ਆਟਾ ਸੀ ਉਹ ਦਿਨ ਘਰ ਅੱਧੇ ਸੇਰ ਦਾਲ ਸੀ ਕਿਉਂ ਨਹੀਂ ਸੀ ਬਿਲਕੁਲੀ ਉਹਨੇ ਸਤਬਚਨ ਕਿਹਾ ਬਲਟੋਈ ਵਿੱਚ ਪਹਿਲਾਂ ਬਲਟੋਈਆਂ ਵਰਤ ਦੇ ਸਨ ਜੀ ਹਾਂਡੀ ਕਹਿੰਦੇ ਆ ਕਿਸ ਨੇ ਉਹ ਚ ਦਾਲ ਪਾ ਦਿੱਤੀ ਆਟਾ ਗੁੰਨ ਕੇ ਪ੍ਰਸ਼ਾਦੇ ਪਕਾਣ ਲੱਗ ਪਈ ਇੰਨੀ ਦੇਰ ਨੂੰ ਪਿੰਡ ਚ ਵੀ ਪਤਾ ਲੱਗ ਗਿਆ ਜਿਹੜੇ ਸਿੱਖ ਨੇ ਵੀ ਗੁਰੂ ਹਰਗੋਬਿੰਦ ਸਾਹਿਬ ਆਇਆ ਬਕਾਲੇ ਸਾਹਿਬ ਤੋਂ ਵੀ ਸੰਗਤਾਂ ਆ ਗਈਆਂ ਉਹਨੇ ਸਤਿਆਰ ਕਰਕੇ ਕਹਿੰਦੀ ਮਹਾਰਾਜ ਜੀ ਲੰਗਰ ਤਿਆਰ ਹੈ ਪਰ ਸਤਗੁਰੂ ਕਹਿੰਦੇ ਪਰ ਕਹਿ ਲਗੀ ਮਹਾਰਾਜ ਮੇਰੇ ਘਰ ਕਿਉਂ ਕੋਈ ਨਹੀਂ ਹਜ਼ੂਰ ਕਿਨੇ ਕਮੀ ਕਿਸੇ ਚੀਜ਼ ਦੀ ਨਹੀਂ ਲਿਆਓ ਮੈਂ ਵਰਤਾਨਾ ਵਾ ਗੁਰਮਖੋ ਉੱਥੇ ਸਤਗੁਰਾਂ ਨੇ ਪ੍ਰਸ਼ਾਦੇ ਤੇ ਦਾਲ ਪਾਪਾ ਕੇ ਸੰਗਤ ਨੂੰ ਇੱਕ ਇੱਕ ਪ੍ਰਸ਼ਾਦਾ ਦਿੱਤਾ ਸਮਾ ਆਇਆ ਉਹ ਏਡਾ ਵੱਡਾ ਘਰਾਣਾ ਸੱਚੀ ਮੁੱਚੀ ਉਹ ਉਹੀ ਚੌਧਰੀ ਬਣਿਆ ਉਹਦੇ ਖਾਨਦਾਨ ਨੂੰ ਰਹਿਮਤਾਂ ਮਿਲੀਆਂ ਬਹੁਤ ਹੀ ਪਿਆਰੀ ਸਾਧ ਸੰਗਤ ਜੀ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਸਾਖੀ ਸੁਣ ਕੇ ਬਹੁਤ ਹੀ ਆਨੰਦ ਆਇਆ ਹੋਵੇਗਾ ਜਦੋਂ ਅਸੀਂ ਸਵੇਰ ਸਵੇਰ ਗੁਰੂ ਦੀਆਂ ਸਿੱਖਾਂ ਸੁਣ ਲੈਂਦੇ ਆ ਕੀਰਤਨ ਸੁਣ ਲੈਂਦੇ ਆ ਸਾਖੀ ਸੁਣ ਲੈਂਦੇ ਆ ਗੁਰਬਾਣੀ ਸੁਣ ਲੈਂਦੇ ਆ ਤਾਂ ਸਾਡਾ ਜਿਹੜਾ ਦਿਨ ਉਹਦੀ ਸ਼ੁਰੂਆਤ ਬਹੁਤ ਹੀ ਵਧੀਆ ਹੋ ਜਾਂਦੀ ਹੈ ਤੇ ਸਾਡਾ ਦਿਨ ਚੰਗਾ ਗੁਜ਼ਰਦਾ ਹੈ ਕਿਉਂਕਿ ਸਾਡੇ ਜਿਹੜੇ ਸਵੇਰ ਸਵੇਰ ਹਾਰਮੋਨ ਹੁੰਦੇ ਆ ਉਹ ਪੂਰੇ ਟੌਪ ਤੇ ਹੁੰਦੇ ਨੇ ਅਤੇ ਉਹਨਾਂ ਨੂੰ ਜਿੱਦਾਂ ਆਪਾਂ ਮਹਿਸੂਸ ਕਰਾਵਾਂਗੇ ਉਹਨਾਂ ਦੇ ਨਾਲ ਪੂਰਾ ਦਿਨ ਫਿਰ ਆਪਣਾ ਉਸ ਤਰ੍ਹਾਂ ਦੀ ਬੀਤੇਗਾ ਕਿਉਂਕਿ ਬੰਦੇ ਦਾ ਮੂਡ 1 ਮਿੰਟ ਚ ਚੇਂਜ ਹੋ ਜਾਂਦਾ ਹੈ ਇਸ ਕਰਕੇ ਅਸੀਂ ਕੋਸ਼ਿਸ਼ ਕਰੀਏ ਕਿ ਸਵੇਰ ਨੂੰ ਹੀ ਆਪਾਂ ਇੰਨਾ ਚੰਗਾ ਬਣਾ ਲਈਏ ਕਿ ਜਿਹੜਾ ਆਪਣਾ ਸਾਰਾ ਦਿਨ ਆ ਉਹ ਬਹੁਤ ਹੀ ਸੁੰਦਰ ਜਾਵੇ ਉੱਠਣ ਤੋਂ ਬਾਅਦ ਆਪਣੇ ਦਿਨ ਤੋਂ ਦਿਨ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਜੀ ਨੂੰ ਅਰਦਾਸ ਕਰਿਆ ਕਰੋ ਕਿ ਸਾਡਾ ਦਿਨ ਜਿਹੜਾ ਉਹ ਬਹੁਤ ਹੀ ਸੁੰਦਰ ਗੁਜ਼ਰੇ ਤੇ ਅਸੀਂ ਬਧੀਏ ਤੰਦਰੁਸਤ ਰਹੀਏ ਆਨੰਦ ਦੇ ਵਿੱਚ ਰਹੀਏ ਤੇ ਤੁਹਾਡਾ ਸ਼ੁਕਰਾਨਾ ਕਰਦੇ ਰਹੀਏ ਕਿਉਂਕਿ ਜੇ ਤੁਸੀਂ ਇਹ ਬੇਨਤੀ ਕਰੋਗੇ ਫਿਰ ਹੀ ਪ੍ਰਮਾਤਮਾ ਤੁਹਾਡੀ ਬੇਨਤੀ ਸੁਣੂਗਾ ਤੇ ਸੋਚੇਗਾ ਕਿ ਇਹ ਬੰਦਾ ਸ਼ੁਕਰਾਨਾ ਕਰਦਾ ਹੈ ਅਤੇ ਤਨ ਤੁਹਾਨੂੰ ਹੋਰ ਵੀ ਜ਼ਿਆਦਾ ਖੁਸ਼ੀ ਦੇਵੇਗਾ ਹਨਾ ਪ੍ਰਮਾਤਮਾ ਇਸ ਕਰਕੇ ਪ੍ਰਮਾਤਮਾ ਦੇ ਲਾਡ ਲੱਗੋ ਗੁਰਬਾਣੀ ਸੁਨਿਆ ਕਰੋ ਸਵੇਰ-ਸਵੇਰਾ ਆਪਣੇ ਦਿਨ ਨੂੰ ਵਧੀਆ ਬਣਾਇਆ ਕਰੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਕਮੈਂਟ ਕਰ ਦੇਣਾ ਵਾਹਿਗੁਰੂ ਜੀ ਲਿਖ ਦੇਣਾ ਕਮੈਂਟ ਦੇ ਵਿੱਚ ਕੱਲ ਨੂੰ ਵੀ ਆਪਾਂ ਇਸੇ ਤਰ੍ਹਾਂ ਸਵੇਰ-ਸਵੇਰੇ ਤੁਹਾਡੇ ਲਈ ਸਾਖੀ ਲੈ ਕੇ ਹਾਜ਼ਰ ਹੋਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ